ਗੁਰਜਾਥੀ ਲੋਗ ਵਾਲੇ ਤਾਂ ਕਈ ਹਵਾ ਕਰਨ ਵਾਲੇ ਆ ਉਹਨਾਂ ਦੀ ਪਿੰਡ ਚ ਨਾ ਕਿਸੇ ਨਾਲ ਬੰਦੀ ਪਹਿਲਾਂ ਅਮਨ ਉਹਨਾਂ ਨਾਲ ਕਰਦੇ ਸੀ ਫਿਰ ਅਮਨ ਨਾਲ ਵੀ ਚੱਕਰ ਪੈ ਗਿਆ ਹਾਂਜੀ ਸਹੀ ਗੱਲ ਅਮਨ ਵੀਰੇ ਨਾਲ ਵੀ ਮੇਰੀ ਗੱਲ ਹੋਈ ਸੀਗੀ ਆ ਰੀਸੈਂਟਲੀ ਇੱਕ ਦੋ ਦਿਨ ਪਹਿਲਾਂ ਤੇ ਲਾਈਕ ਹਨਾ ਵੀ ਮੇਰੇ ਨੇ ਵੀ ਆਈ ਚੀਜ਼ ਹੁੰਦਾ ਆ ਕਿ ਮੈਨੂੰ ਕੋਈ ਟੈਨਸ਼ਨ ਨਾਲ ਕੋਈ ਗੱਲ ਨਹੀਂ ਬਾਕੀ ਹਨਾ ਬੰਦੇ ਨੂੰ ਨਾ ਇੱਕ ਤਾਂ ਹੁੰਦਾ ਨਾ ਵੀ ਸੀਰੀਅਸਲੀ ਗੱਲ ਸੱਚੀ ਹੈ ਬੰਦੇ ਨਾਲ ਨਾ ਵਰਤ ਕੇ ਪਤਾ ਲੱਗਦਾ ਫੋਨ ਤੇ ਹੈਲੋ ਕਹੇ ਤਾਂ ਹਰ ਇੱਕ ਬੰਦਾ ਵਧੀਆ ਹੀ ਕਰਦਾ ਬੰਦੇ ਨਾਲ ਸੀਰੀਅਸਲੀ ਵਰਤ ਕੇ ਪਤਾ ਲੱਗਦਾ ਤੇ ਮੈਨੂੰ ਵੀ ਬੰਦਿਆਂ ਨਾਲ ਰਹਿ ਕੇ ਹਨਾ ਆਪਣੀ ਵਿਆਹ ਹੋਣ ਤੋਂ ਥੋੜੇ ਦਿਨ ਬਾਅਦ ਹੀ ਮੈਕੋ ਢਿੱਲੋ ਆਪਣੇ ਹਸਬੰਡ ਅਨਮੋਲ ਗਿੱਲ ਨਾਲ ਇੰਸਟਾਗ੍ਰam ਤੇ ਲਾਈਵ ਆਈ ਸੀ ਲਾਈਵ ਆਉਣ ਤੋਂ ਬਾਅਦ ਸਾਰਿਆਂ ਨੇ ਮੈਕੋ ਨੂੰ ਇੱਕੋ ਸਵਾਲ ਪੁੱਛਿਆ ਕਿ ਤੁਹਾਡੀ ਵਿਆਹ ਦੀ ਗੁਰਜਸ ਕਪਲ ਕਿਉਂ ਨਹੀਂ ਸੀ ਆਈ ਇਸ ਗੱਲ ਦਾ ਜਵਾਬ ਦਿੰਦੇ ਹੋਏ ਮੈਕੋ ਢਿੱਲੋ ਨੇ ਕਿਹਾ ਕਿ ਸਾਡੇ ਰੋਕਦੇ ਰੋਕਦੇ ਹੀ ਉਹਨਾਂ ਨੇ ਸਾਰੀ ਫੈਮਿਲੀ ਦੇ ਵਲੌਗ ਅਪਲੋਡ ਕਰ ਦਿੱਤੇ ਸੀ ਅਤੇ ਕਹਿਣ ਦੇ ਬਾਵਜੂਦ ਵੀ ਉਹਨਾਂ ਨੇ ਉਹ ਵਲੌਗ ਡਿਲੀਟ ਨਹੀਂ ਕੀਤੇ ਇਸੇ ਕਰਕੇ ਅਸੀਂ ਉਹਨਾਂ ਨੂੰ ਬੁਲਾਉਣਾ ਛੱਡ ਦਿੱਤਾ ਹੈ ਇਹ ਗੱਲ ਸੁਣਨ ਤੋਂ ਬਾਅਦ ਗੁਰਜਸ ਕਪਲ ਹੋਣ ਦਾ ਵੀ ਰਿਪਲਾਈ ਆ ਗਿਆ ਹਰ ਰੋਜ਼ ਗੁਰਜ ਤੂੰ ਮਿਹਨਤ ਕੀਤੀ ਆ ਤੇ ਜਿਹੜੇ ਸਾਡੇ ਦਿਲ ਦੇ ਕਰੀਬ ਸੀ ਉਹਨਾਂ ਨੇ ਹੀ ਸਾਨੂੰ ਦੁੱਖ ਦਿੱਤੇ ਨੇ ਕੱਲ ਰਾਤ ਮੈਕੂ ਨੇ ਲਾਈਵ ਆ ਕੇ ਗੁਰਜਾਸ ਕਪਲ ਉਹਨਾਂ ਨੂੰ ਬਹੁਤ ਹੀ ਖਰੀਆ ਖਰੀਆ ਸੁਣਾਈਆ ਮੈਕੂ ਟਿੱਲੂ ਨੇ ਕਿਹਾ ਕਿ ਰੀਲ ਅਤੇ ਰੀਅਲ ਲਾਈਫ ਵਿੱਚ ਬਹੁਤ ਫਰਕ ਹੁੰਦਾ ਹੈ ਬੰਦੇ ਨਾਲ ਵਰਤ ਕੇ ਹੀ ਪਤਾ ਲੱਗਦਾ ਹੈ ਕਿ ਉਹ ਕਿਹੋ ਜਿਹਾ ਇਨਸਾਨ ਹੈ